Baljit Singh Kanjli, ਤੁਸੀਂ ਦੇਖ ਰਹੇ ਹੋ UPI News. ਅੱਜ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਪਿੰਡ ਜੰਡੂ ਸਿੰਘ ਦਾ ਮੇਲਾ ਬਾਬੇ ਤਕੀਏ ਦਾ। ਪੀਰ ਗੈਬ ਗਾਜੀ ਪਿੰਡ ਜੰਡੂ ਸਿੰਘ ਵਿਖੇ, ਜੋ ਕਿ ਪਿਛਲੇ ਕਾਫੀ ਸਮੇਂ ਤੋਂ ਮੇਲਾ ਲੱਗ ਰਿਹਾ ਹੈ। ਅੱਜ ਉਸ ਮੇਲੇ ਦੀ ਤੁਹਾਨੂੰ ਅਸੀਂ ਗੱਲ ਕਰ ਦਿਖਾਉਂਦੇ ਹਾਂ। ਇਹ ਜਗ੍ਹਾ ਬਾਬਾ ਪੀਰ ਗੈਬ ਗਾਜੀ, ਜੋ ਕਿ ਪਿੰਡ ਜੰਡੂ ਸਿੰਘਾ ਵਿਖੇ ਸਥਿਤ ਹੈ, ਜਿੱਥੇ ਕਿ ਹਰ ਸਾਲ ਇਹ ਸਾਲਾਨਾ ਮੇਲਾ ਲੱਗਦਾ ਹੈ। ਸੋ ਮੇਲੇ ਦੇ ਬਹੁਤ ਹੀ ਨਾਮੀ ਕਲਾਕਾਰ ਔਰ ਇੱਥੇ ਮੇਲੇ 'ਚ ਕੁਸ਼ਤੀਆਂ ਵੀ ਹੁੰਦੀਆਂ, ਘੋਲ ਵੀ ਹੁੰਦੇ, ਤੁਹਾਨੂੰ ਉਹ ਵੀ ਅਸੀਂ ਲਾਈਵ ਟੈਲੀਕਾਸਟ ਦਿਖਾਵਾਂਗੇ। ਸੋ ਇਸ ਲਈ ਅਸੀਂ ਦਰਗਾਹ ਦੇ ਬਿਲਕੁਲ ਕੋਲ ਖੜੇ ਹਾਂ, ਜਿੱਥੇ ਕਿ ਸੰਗਤਾਂ ਉਸ ਪੀਰਾਂ ਦਰਗਾਹ ਦੇ ਉੱਪਰ ਨਤਮਸਤਕ ਹੋ ਰਹੀਆਂ ਨੇ। ਸੋ ਇੱਥੇ ਮੌਜੂਦ ਸੇਵਾਦਾਰਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ UPI News channel ਦੇ ਵਿੱਚ।
ਜੀ, ਜੀ।
ਤੁਸੀਂ ਇਸ ਮੇਲੇ ਦੇ ਸੰਬੰਧ ਵਿੱਚ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਸੰਗਤਾਂ ਨੂੰ ਇਹ ਕਹਿਣਾ ਚਾਹਾਂਗੇ, ਹੁੰਮ ਹੁਮਾ ਕੇ ਪਹੁੰਚੋ ਮੇਲਾ ਪਿੰਡ ਜੰਡੂ ਸਿੰਘਾ ਤਕੀਏ, ਬਾਬਾ ਪੀਰ ਗੈਬ ਗਾਜੀ ਜੀ ਦੇ ਜੀ। ਕੱਲ੍ਹ ਨੂੰ 4 ਤਰੀਕ ਨੂੰ ਮੇਲਾ ਲੱਗੇਗਾ ਤੇ ਸਮੂਹ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਪਹੁੰਚਣ ਵਾਲਿਆਂ ਦਾ ਜੀ। ਦੇਸ਼ ਵਿਦੇਸ਼ ਵਿੱਚ ਬੈਠੇ ਸਾਰੇ ਭਗਤਾਂ, ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਮੇਲੇ ਦੀ ਜੀ।
ਇਹ ਬਾਬਾ ਪੀਰ ਗੈਬ ਗਾਜੀ ਪਿੰਡ ਜੰਡੂ ਸਿੰਘਾ ਵਿਖੇ, ਜੋ ਕਿ ਬਾਬੇ ਦਰਗਾਹ ਵਾ, ਉੱਥੇ ਸੰਗਤਾਂ ਨਤਮਸਤਕ ਹੋ ਰਹੀਆਂ ਨੇ। ਸੋ ਅਸੀਂ ਤੁਹਾਨੂੰ ਆਪਣੇ UPI News channel ਰਾਹੀਂ ਬਾਬੇ ਦਰਗਾਹ ਦੇ ਦਰਸ਼ਨ ਕਰਾਵਾਂਗੇ। ਸੋ ਇਹ ਮੇਲਾ ਹਰ ਸਾਲ ਇੱਥੇ ਲੱਗਦਾ ਹੈ। ਸੋ ਸੰਗਤਾਂ ਇੱਥੇ ਬਹੁਤ ਹੀ ਦੂਰ ਦੁਰਾਡੇ ਤੋਂ ਹੁੰਮ ਹੁਮਾ ਕੇ ਪਹੁੰਚਦੀਆਂ ਨੇ। ਸੋ ਤੁਸੀਂ ਦੇਖ ਸਕਦੇ ਹੋ ਸੰਗਤਾਂ ਦਾ ਇਕੱਠ, ਇੱਥੇ ਬਹੁਤ ਹੀ ਨਾਮੀ ਕਲਾਕਾਰ ਵੀ ਇੱਥੇ ਪਹੁੰਚਦੇ ਨੇ ਔਰ ਸ਼ਾਮ ਨੂੰ ਨਕਲਾਂ ਵੀ ਹੁੰਦੀਆਂ ਨੇ ਇੱਥੇ। ਸੋ ਅਸੀਂ ਤੁਹਾਨੂੰ ਬਾਹਰਲਾ ਮੇਲੇ ਦਾ ਦ੍ਰਿਸ਼ ਦਿਖਾਉਂਦੇ ਹਾਂ ਵੀ ਕਿਸ ਤਰ੍ਹਾਂ ਮੇਲਾ ਲੱਗ ਰਿਹਾ ਹੈ। ਸੰਗਤਾਂ ਜਿਨ੍ਹਾਂ ਇੱਥੇ ਚੱਦਰ ਸੁੱਖੀਆਂ ਹੁੰਦੀਆਂ ਨੇ, ਉਹ ਵੀ ਆਪਣੀ ਸੁੱਖ ਪੂਰੀ ਹੋਣ ਤੇ ਬਾਬੇ ਦੇ ਦਰਬਾਰ ਦੇ ਉੱਪਰ ਚੱਦਰ ਲੈ ਕੇ ਪਹੁੰਚਦੇ ਨੇ। ਔਰ ਐਸੇ ਦੇਖ ਸਕਦੇ ਹੋ ਕਿ ਸੰਗਤਾਂ ਇੱਥੇ ਚੱਦਰਾਂ ਚੜ੍ਹਾ ਰਹੇ ਨੇ, ਜਿਨ੍ਹਾਂ ਦੇ ਸੁੱਖਣਾ ਪੂਰੀਆਂ ਹੁੰਦੀਆਂ ਨੇ, ਬਾਬਾ ਜੀ ਦੇ ਸੁੱਖਣਾ ਪੂਰੀ ਕਰਦੇ ਨੇ। ਉਹ ਸੰਗਤਾਂ ਇੱਥੇ ਆ ਕੇ ਨਤਮਸਤਕ ਹੋਣ ਤੋਂ ਬਾਅਦ ਬਾਬੇ ਦੇ ਦਰਬਾਰ ਦੇ ਉੱਪਰ ਆਪਣੀ ਚੱਦਰ ਚੜ੍ਹਾਉਂਦੇ ਨੇ। ਚਲੋ। ਕਰਦੇ ਹਾਂ ਵੀ ਉਹਨਾਂ ਦਾ ਕੀ ਕਹਿਣਾ ਹੈ। ਬਹੁਤ ਬਹੁਤ ਸਵਾਗਤ ਹੈ ਤੁਹਾਡਾ UPI News channel ਦੇ ਵਿੱਚ। ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਨੀਰਜ ਕੁਮਾਰ ਹੈ।
ਠੀਕ ਹੈ। ਕੀ ਸੰਦੇਸ਼ ਦੇਣਾ ਚਾਹੋਗੇ ਸੰਗਤਾਂ ਨੂੰ?
ਮੈਂ ਇਹੀ ਦੇਖਣਾ ਚਾਹੂੰਗਾ ਜੀ ਕਿ ਆਪਣੇ ਸਾਰੇ ਨਗਰ ਨਿਵਾਸੀਆਂ ਨੂੰ ਤੇ ਦੇਸ਼ਾਂ ਵਿਦੇਸ਼ਾਂ 'ਚ ਵੱਸਦੇ ਵੀਰਾਂ ਭੈਣਾਂ ਭਰਾਵਾਂ ਨੂੰ ਮੇਲੇ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ ਤੇ ਬਾਬਾ ਸਾਰਿਆਂ ਤੇ ਚੜ੍ਹਦੀ ਕਲਾ ਰੱਖੇ।
ਜੈਕਾਰਾ ਬਾਬਾ ਪੀਰ ਗੈਬ ਗਾਜੀ ਦਾ। ਬੋਲ ਸਾਚੇ ਦਰਬਾਰ
ਸਾਚੇ ਦਰਬਾਰ ਕੀ ਜੈ।
ਸੋ ਮੇਲੇ ਦੇ ਵਿੱਚ ਵੱਖ ਵੱਖ ਤਰ੍ਹਾਂ ਦੇ ਇੱਥੇ ਭੰਗੂੜੇ ਵੀ ਲਾਏ ਗਏ ਨੇ। ਸੋ ਦੇਖ ਸਕਦੇ ਹੋ ਕਿ ਇੱਥੇ ਪੁਲਿਸ ਪ੍ਰਸ਼ਾਸਨ ਜੋ ਕਿ ਬਹੁਤ ਹੀ ਆਪਣੀ ਸੂਝ ਬੂਝ ਦੇ ਨਾਲ ਡਿਊਟੀ ਨਿਭਾ ਰਹੇ ਨੇ। ਉਹ ਇੱਥੇ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨਾ ਹੋਵੇ, ਜਿਸ ਕਰਕੇ ਕਿ ਇੱਥੇ ਪੁਲਿਸ ਪ੍ਰਸ਼ਾਸਨ ਵੀ ਮੇਲੇ ਵਿੱਚ ਕਾਫੀ ਸਹਿਯੋਗ ਦੇ ਰਹੇ ਨੇ। ਸੋ ਅੱਜ ਸਵੇਰੇ ਮਾਰਨਿੰਗ ਜਦੋਂ ਮੇਲੇ ਦੀ ਸ਼ੁਰੂਆਤ ਹੋਈ ਸੀ, ਉਸ ਤੋਂ ਬਾਅਦ ਕਾਫੀ ਮੀਂਹ ਆਇਆ। ਮੀਂਹ ਆਉਣ ਦੇ ਕਾਰਨ ਜਿੱਥੇ ਭੰਗੂੜੇ ਲੱਗੇ ਸੀ, ਉੱਥੇ ਭੰਗੂੜੇ ਦੇ ਨਾਲ ਨਾਲ ਭੰਗੂੜੇ ਥੱਲੇ ਕਾਫੀ ਪਾਣੀ ਖੜਾ ਹੋ ਗਿਆ। ਫਿਰ ਵੀ ਇਹਨਾਂ ਨੇ ਆਪਣੇ ਸੈੱਟ ਕੀਤਾ। ਸੋ ਤੁਸੀਂ ਦੇਖ ਸਕਦੇ ਹੋ ਉੱਧਰ ਵੱਡੇ ਵੱਡੇ ਚੰਡੋਲ ਔਰ ਬੱਚਿਆਂ ਦੇ ਵਾਸਤੇ ਮਿੱਕੀ ਮਾਊਸ, ਤੇ ਬੱਚਿਆਂ ਵਾਸਤੇ ਮਿੱਕੀ ਮਾਊਸ ਵੀ ਲਾਇਆ ਗਿਆ ਵਾ। ਸੋ ਉਸ ਦੇ ਉੱਪਰ ਬੱਚੇ ਬੜੇ ਬੜੇ ਖੁਸ਼ ਹੋਣੇ, ਬੜੇ ਵਧੀਆ ਤਰੀਕੇ ਨਾਲ ਖੇਡ ਰਹੇ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਟ੍ਰੇਨ ਜੋ ਕਿ ਇਹ ਵੀ ਬਹੁਤ ਹੀ ਮਨ ਨੂੰ ਭਾਉਂਦੀ ਆ। ਸੋ ਮੈਂ ਕੈਮਰਾਮੈਨ ਨੂੰ ਕਹੂੰਗਾ ਥੋੜਾ ਟ੍ਰੇਨ ਨੂੰ ਅੱਗੇ ਹੋ ਕੇ ਦਿਖਾਉਣ। ਦਿਖਾ ਰਸਤਾ। ਅੱਗੇ, ਅੱਗੇ ਹੋ ਜਾ। ਸੋ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਬਰਸਾਤ ਦੇ ਕਾਰਨ ਜੋ ਮੌਸਮ ਸਵੇਰ ਤੋਂ ਖਰਾਬ ਹੋ ਗਿਆ ਸੀ, ਉਹ ਭੰਗੂੜੇ ਵਾਲੇ ਨੇ ਇੱਥੇ ਕਾਫੀ ਭੰਗੂੜੇ ਲਾ ਕੇ ਫੱਟੇ ਲਾਏ ਨੇ। ਆ ਜਾ, ਫੱਟੇ ਲਾ ਕੇ ਇੱਥੇ ਉਹਨਾਂ ਨੇ ਰਸਤਾ ਲੰਘਣ ਨੂੰ ਬਣਾਇਆ ਵਾ। ਸੋ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਇਹ ਇਹਨਾਂ ਨੇ ਕਿਸ ਤਰ੍ਹਾਂ ਇਹਨਾਂ ਦਾ ਰਿਹਾ। ਹੋਰ ਜੀ, ਬਹੁਤ ਬਹੁਤ ਸਵਾਗਤ ਤੁਹਾਡਾ ਸਾਡੇ UPI News channel ਦੇ ਵਿੱਚ। ਸਵੇਰੇ ਬਰਸਾਤ ਹੋਣ ਤੋਂ ਬਾਅਦ ਫਿਰ ਕਿਸ ਤਰ੍ਹਾਂ ਰਿਹਾ ਤੁਹਾਡਾ?
ਬਰਸਾਤ ਹੋਣ ਤੋਂ ਬਾਅਦ ਜੀ, ਉਹ ਮੰਗਾਈ ਕ੍ਰੇਨ, ਟੋਇਆ ਮਰਵਾ ਕੇ ਪਾਣੀ ਕੱਢਿਆ।
ਅੱਛਾ ਜੀ।
ਤੇ ਆਹ ਫੱਟੇ ਲਿਆ ਕੇ ਵਿਛਾਏ ਨੇ।
ਠੀਕ ਹੈ।
ਤੇ ਪਬਲਿਕ ਨੂੰ ਦਿੱਕਤ ਨਾ ਹੋਵੇ। ਠੀਕ ਹੈ। ਪਾਣੀ ਅਜੇ ਵੀ ਖੜਾ ਹੈ।
ਸੋ ਤੁਸੀਂ ਦੇਖ ਸਕਦੇ ਹੋ, ਇਹਨਾਂ ਦਾ ਕਹਿਣਾ ਵਾ ਕਿ ਸਵੇਰੇ ਜਦੋਂ ਬਰਸਾਤ ਹੋਣ ਤੋਂ ਬਾਅਦ, ਕਾਫੀ ਬਰਸਾਤ ਵੀ ਕਾਫੀ ਤੇਜ਼ ਸੀ, ਬਰਸਾਤ ਹੋਣ ਤੋਂ ਬਾਅਦ ਇੱਥੇ ਪਾਣੀ ਖੜਾ ਹੋ ਗਿਆ, ਕ੍ਰੇਨ ਮੰਗਾ ਕੇ ਇਹਨਾਂ ਨੇ ਇਸ ਜ਼ਮੀਨ ਨੂੰ ਸੈੱਟ ਕੀਤਾ। ਸੋ ਅੱਜ ਵੀ ਪਾਣੀ ਇੱਥੇ ਕਾਫੀ ਆ, ਪਰ ਫਿਰ ਵੀ ਇਹਨਾਂ ਨੇ ਆਪਣੀ, ਤਾਂ ਜੋ ਆਉਣ ਵਾਲੇ ਪਬਲਿਕ ਨੂੰ ਪ੍ਰੋਬਲਮ ਨਾ ਆਵੇ, ਇਹਨਾਂ ਨੇ ਬੜੇ ਤਰੀਕੇ ਨਾਲ, ਵਧੀਆ ਤਰੀਕੇ ਨਾਲ ਇਸ ਨੂੰ ਸੈੱਟ ਕੀਤਾ ਹੋਇਆ। ਸੋ ਰਸ਼ ਵੀ ਕਾਫੀ ਆ। ਇਹ ਮੇਲਾ ਜੋ ਕਿ ਕਾਫੀ ਦੇਰ ਤੋਂ ਇੱਥੇ ਹਰ ਸਾਲ ਲੱਗਦਾ, ਸੋ ਇਸ ਵਾਰ ਵੀ ਕਾਫੀ ਰਸ਼ ਆ, ਪਰ ਮੌਸਮ ਵੀ ਕਾਫੀ ਗਰਮ ਆ। ਫਿਰ ਵੀ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਪਬਲਿਕ ਵੀ ਕਾਫੀ ਮੌਜੂਦ ਆ। ਸੋ ਮੇਲਾ ਦਾ ਇਹੀ ਕਹਿਣਾ ਵੀ ਇੱਥੇ ਬਰਸਾਤ ਹੋਣ ਤੋਂ ਬਾਅਦ ਜੋ ਮੌਸਮ ਸਵੇਰੇ ਖਰਾਬ ਹੋ ਗਿਆ ਸੀ ਤੇ ਹੁਣ ਫਿਰ ਵੀ ਬੱਦਲ ਅਜੇ ਵੀ ਹੋ ਰਿਹਾ, ਪਰ ਫਿਰ ਵੀ ਕੋਈ ਗੱਲ ਨਹੀਂ, ਅੱਗੇ ਜੋ ਮਾਲਕ ਨੂੰ ਮਨਜ਼ੂਰ ਉਹੀ ਹੋਣਾ। ਫਿਰ ਵੀ ਇਹਨਾਂ ਨੇ ਕਾਫੀ ਵਧੀਆ ਤਰੀਕੇ ਨਾਲ ਇਸ ਨੂੰ ਸੈੱਟ ਕੀਤਾ। ਵੱਡਾ ਭੰਗੂੜਾ ਕਿੱਦਾਂ ਸੈੱਟ ਕੀਤਾ ਜੀ ਤੁਸੀਂ ਫਿਰ?
ਇਹ ਫਿੱਟ ਹੋਇਆ ਜੀ, ਇਹ ਫੱਟੇ ਪਾਏ ਨੇ ਗਾਡਰ ਲਿਆ ਕੇ।
ਅੱਛਾ।
ਉਹਦੇ ਕਿਸ਼ਤੀ ਦੇ ਵਿੱਚ ਫੱਟੇ ਪਾਏ ਆ।
ਠੀਕ ਹੈ।
ਇਹ 600 ਫੱਟਾ ਲੱਗ ਗਿਆ।
ਉਹਦੇ ਨਾਲ ਫਿਰ ਮਜ਼ਬੂਤ ਹੋ ਗਿਆ ਸਾ, ਹਿੱਲੂਗਾ ਨਹੀਂ ਹੁਣ ਇਹ? ਠੀਕ ਹੈ। ਸੋ ਉਹਨਾਂ ਦਾ ਇਹ ਵੀ ਕਹਿਣਾ ਵਾ ਜੋ ਵੱਡਾ ਭੰਗੂੜਾ ਵਾ, ਇੱਥੇ 600 ਫੱਟਾ ਇੱਥੇ ਇਸ ਵੇਲੇ ਲਗਾਇਆ ਗਿਆ ਵਾ, ਜੋ ਕਿ ਕਾਫੀ ਮਜ਼ਬੂਤੀ ਇੱਥੇ ਕੀਤੀ ਗਈ ਹੈ ਤਾਂ ਜੋ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ। ਤਾਂ ਕੀ ਆ ਇਹ ਭਾਈ, ਇਹ ਜੋ ਕਿੰਨੀ ਟਿਕਟ ਕਿੰਨੀ ਹੈ ਇਹਦੀ?
ਇਹ ਟਿਕਟ 70 ਰੁਪਏ ਜੀ।
70 ਰੁਪਏ ਵਨ ਪਰਸਨ, ਸਾਰੇ 70 ਹੀ ਆ।
ਸੋ ਇੱਥੇ ਟਿਕਟ ਜੋ ਹੈ 70 ਰੁਪਏ ਵਨ ਪਰਸਨ ਟਿਕਟ ਹੈ। ਸੋ ਫਿਰ ਵੀ ਅੱਜ ਸਵੇਰ ਤੇ ਇਹਨਾਂ ਵਿਚਾਰਿਆਂ ਦਾ ਫਿਰ ਵੀ ਰਸ਼ ਜਿਹੜਾ ਹੈਗਾ ਕਾਫੀ ਹੈ ਤੇ ਬਰਸਾਤ ਹੋਣ ਦੇ ਕਾਰਨ ਜੋ ਉਹਨਾਂ ਦੀ ਮਿਹਨਤ ਆ ਉਹ ਡਬਲ ਹੋ ਗਈ। ਜਿੱਥੇ ਕਿ ਅੱਗੇ ਵੈਸੇ ਹੀ ਜ਼ਮੀਨ ਦੇ ਵਿੱਚ ਇਹ ਚੀਜ਼ ਲੱਗ ਜਾਂਦੀ ਹੈ, ਪਰ ਹੁਣ ਫੱਟੇ ਲਾਉਣ ਦੇ ਕਾਰਨ ਘੱਟੋ ਘੱਟ 600 ਫੱਟਾ ਇਹਨਾਂ ਦੇ ਕਹਿਣ ਮੁਤਾਬਕ ਲੱਗ ਗਿਆ ਤੇ ਜਿਹਦਾ ਕਰਕੇ ਇਹਨਾਂ ਦਾ ਕਾਫੀ ਖਰਚਾ ਵੀ ਵੱਧ ਗਿਆ। ਇਹ ਵੀ ਆਪਣੀ ਮਿਹਨਤ ਕਰਕੇ ਇਸ ਨੂੰ ਬਹੁਤ ਮਜ਼ਬੂਤ ਕਰ ਰਹੇ ਨੇ। ਤੇ ਦੇਖ ਸਕਦੇ ਹੋ ਛੋਟੇ ਬੱਚੇ ਇਸ ਵੇਲੇ ਗੱਡੀਆਂ 'ਤੇ ਬੈਠ ਕੇ ਗੱਡੀਆਂ ਝੂਟ ਰਹੇ ਨੇ। ਚੱਲ ਬੇਟਾ, ਦੇਖ ਸਕਦੇ ਹੋ ਕਿ ਬੱਚੇ ਜੰਪਿੰਗ ਦੇ ਵਿੱਚ ਬੜੇ ਵਧੀਆ ਤਰੀਕੇ ਨਾਲ ਖੇਡ ਰਹੇ ਆ, ਜੰਪ ਕਰ ਰਹੇ ਨੇ।